ਲੁਧਿਆਣਾ ਦੇ ਵਿੱਚ ਗ੍ਰੈਂਡ ਐਕਸਪੋ ਐਗਜ਼ੀਬਿਸ਼ਨ ਲੱਗੀ ਹੈ ਤੇ ਉਸ ਦੇ ਵਿੱਚ ਕਈ ਤਰੀਕੇ ਦੇ ਸਟਾਲ ਲੱਗੇ ਨੇ, ਪਰ ਇੱਕ ਸਟਾਲ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿੱਥੇ ਕਿ ਇੱਕ ਸਟਾਲ ਬੜਾ ਅਲੱਗ ਤਰੀਕੇ ਤੋਂ ਆ, ਕਿਉਂਕਿ ਇਹ ਸਟਾਲ ਜਿਹੜਾ ਹੈ ਇੱਕ ਜੋਤ ਜਿਹੜਾ ਵਿਕਲਾਂਗ ਬੱਚੋਂ ਕਾ ਸਕੂਲ ਦੇ ਵੱਲੋਂ ਲਗਾਇਆ ਗਿਆ, ਜਿੱਥੇ ਵਿਕਲਾਂਗ ਬੱਚੇ ਪੜ੍ਹਾਏ ਜਾਂਦੇ ਨੇ ਤੇ ਖਾਸ ਕਰ ਉਹਨਾਂ ਨੂੰ ਉਹਨਾਂ ਦਾ ਹੁਨਰ ਦਿਖਾਇਆ ਜਾਂਦਾ ਹੈ। ਤੇ ਤਸਵੀਰਾਂ ਦੇਖ ਸਕਦੇ ਹੋ, ਪੌਣੇ ਰੱਖੇ ਗਏ ਨੇ, ਟਾਵਲਸ ਨੇ, ਜਿਹੜੇ ਸ਼ਗਨਾਂ ਵਾਲੇ ਕਾਰਡ ਨੇ ਤੇ ਫੁੱਲ ਬੂਟੇ ਨੇ ਉਹ ਰੱਖੇ ਗਏ ਨੇ, ਜਿਹੜੇ ਵਿਕਲਾਂਗ ਬੱਚਿਆਂ ਦੇ ਵੱਲੋਂ ਆਪ ਖੁਦ ਤਿਆਰ ਕੀਤੇ ਜਾਂਦੇ ਨੇ। ਮੈਡਮ ਬੈਠੇ ਨੇ ਕਿਉਂਕਿ ਜਿਹੜੇ ਇਹਨਾਂ ਦੀ ਸਹਾਇਤਾ ਕਰ ਰਹੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕੁਝ ਖਾਸ ਹੈ ਤੇ ਬੱਚਿਆਂ ਵੱਲੋਂ ਕਿਵੇਂ ਦਾ ਰਿਸਪੌਂਸ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਮੈਡਮ, ਆਪਣਾ ਸਕੂਲ ਹੈ ਕਿੱਥੇ ਤੇ ਪੂਰਾ ਨਾਂ ਕੀ ਇਹਦਾ?
ਹਾਂਜੀ, ਇਹ ਸਕੂਲ ਵੈਸਟਰਨ ਮਾਲ ਦੀ ਬੈਕ ਸਾਈਡ ਤੇ ਹੈਗਾ ਵੈ। ਇਹਦਾ ਨਾਮ ਹੈ ਏਕ ਜੋਤ ਵਿਕਲਾਂਗ ਬੱਚੋਂ ਕਾ ਸਕੂਲ। ਇਹ ਪੈਂਪਲੇਟ ਹੈਗਾ ਸਕੂਲ ਦਾ।
ਅੱਛਾ ਜੀ। ਤੇ ਮੈਡਮ, ਜਿਹੜੇ ਜਿਵੇਂ ਤੁਸੀਂ ਇਹ ਰੱਖਿਆ ਹੈ ਤੇ ਇਹ ਸਾਰਾ ਸੈਗਮੈਂਟ ਹੈ ਜਿਹੜਾ ਇਹ ਖੁਦ ਬੱਚਿਆਂ ਵੱਲੋਂ ਤਿਆਰ ਕੀਤਾ ਜਾਂਦਾ ਹੈ?
ਹਾਂਜੀ। ਹਾਂਜੀ। ਹਾਂਜੀ ਸਰ, ਇਹ ਤੁਸੀਂ ਪਲਾਂਟਸ ਦੇਖ ਰਹੇ ਹੈਗੇ ਹੋ ਤੇ ਬੱਚੇ ਇਹਨਾਂ ਨੂੰ ਜਿਵੇਂ ਪੋਟ ਹੈਗਾ ਵਾ, ਇਹਨੂੰ ਪੇਂਟ ਕਰਕੇ ਇਹਦੇ ਵਿੱਚ ਪਲਾਂਟ ਲਗਾ ਕੇ, ਮਾਰਬਲਸ ਲਗਾ ਕੇ, ਇਹ ਕੁਝ ਵੀ ਡੈਕੋਰੇਸ਼ਨ ਲਗਾ ਕੇ ਤਾਂ ਉਹ ਇਹਨਾਂ ਨੂੰ ਤਿਆਰ ਕਰਦੇ ਨੇ ਪਲਾਂਟਸ ਨੂੰ। ਤੇ ਐਨਵਲਪਸ ਹੈਗੇ ਆ, ਇਹਨਾਂ 'ਚ ਬੱਚਿਆਂ ਨੇ ਸਟੋਨਸ ਲਗਾਏ ਹੋਏ ਹੈ।
ਅੱਛਾ ਜੀ। ਅੱਛਾ ਜੀ।
ਹਾਂਜੀ, ਤਾਂ 'ਚ ਸਟੋਨਸ ਲਗਾਉਂਦੇ ਹੈਗੇ ਹੈ। ਇਹ ਕਿਚਨ ਨੈਪਕਿਨ ਹੈਗੇ ਹੈ, ਤਾਂ ਇਹ ਕਟਿੰਗ ਕਰਕੇ ਕੱਪੜੇ ਨੂੰ ਤਾਂ ਸਿਲਾਈ ਕਰਦੇ ਹੈਗੇ ਨੇ। ਇਹ ਟੋਵਲਸ ਹੈਗੇ ਨੇ, ਇਹ ਐਪਰਨਸ ਹੈਗੇ ਨੇ, ਇਹ ਬੱਚਿਆਂ ਨੇ ਖੁਦ ਸਿਲਾਈ ਕਰਕੇ ਐਪਰਨਸ ਬਣਾਏ ਹੋਏ ਨੇ।
ਅੱਛਾ ਜੀ।
ਤਾਂ ਇਹ ਜੋ ਹੈ ਇਹ ਸਕੂਲ ਇਹਨਾਂ ਬੱਚਾ ਸਪੈਸ਼ਲ ਬੱਚਿਆਂ ਨੂੰ ਸਪੋਰਟ ਕਰਦਾ ਹੈਗਾ ਵਾ। ਤਾਂ ਇਹ ਬੱਚੇ ਸਮਾਨ ਬਣਾ ਕੇ ਸੇਲ ਕਰਕੇ ਕੁਛ ਨਾ ਕੁਛ ਆਪਣਾ ਕਮਾਉਂਦੇ ਹੈਗੇ ਨੇ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਬੱਚਾ ਹੈਗਾ ਵੈ ਵੀਲਚੇਅਰ 'ਤੇ ਬੈਠਾ ਵੈ, ਪਰ ਇਹਦੇ ਹੱਥ ਕੰਮ ਕਰਦੇ ਹੈ, ਤਾਂ ਇਹ ਹੱਥਾਂ ਨਾਲ ਕੁਛ ਨਾ ਕੁਛ ਕੰਮ ਕਰਦਾ ਹੈਗਾ ਵਾ ਤਾਂ ਕਿ ਇਹ ਕਮਾ ਸਕੇ ਤੇ ਆਪਣੇ ਘਰ ਕੁਛ ਖਰਚਾ ਪਾਣੀ ਦੇ ਸਕੇ ਤੇ ਬੋਝ ਨਾ ਬਣ ਸਕੇ ਉਹਨਾਂ 'ਤੇ।
ਮਤਲਬ ਤੁਸੀਂ ਇੱਕ ਤਰੀਕੇ ਨਾਲ ਬੱਚਿਆਂ ਨੂੰ ਆਪਣਾ ਹੁਨਰਮੰਦ ਬਣਾਉਂਦੇ ਹੋ ਕਿ ਦੇਖਿਆ ਗਿਆ ਕਿ ਚੰਗੇ ਭਲੇ ਹੱਟੇ ਕੱਟੇ ਇਨਸਾਨ ਲਾਈਟਾਂ ਦੇ ਉੱਤੇ ਭੀਖ ਮੰਗਦੇ, ਤੁਸੀਂ ਇਹਨਾਂ ਨੂੰ ਹੁਨਰਮੰਦ ਬਣਾਉਂਦੇ ਹੋ, ਕਿਸੇ ਦੇ ਅੱਗੇ ਇਹਨਾਂ ਨੂੰ ਹੱਥ ਨਾ ਫੈਲਾਉਣਾ ਪਵੇ।
ਹਾਂਜੀ ਸਰ, ਬਿਲਕੁਲ ਇਹੀ ਕੋਸ਼ਿਸ਼ ਹੈਗੀ ਹੈ ਕਿ ਜਿਹੜੇ ਵਿਕਲਾਂਗ ਬੱਚੇ ਹੈਗੇ ਨੇ ਜਾਂ ਵਿਕਲਾਂਗ ਲੋਕ ਹੈਗੇ ਨੇ, ਤਾਂ ਉਹਨਾਂ ਨੂੰ ਜਿਵੇਂ ਸਮਾਜ 'ਚ ਔਖਾ ਨਾ ਹੋਵੇ, ਤਾਂ ਕੋਈ ਵੀ ਉਹਨਾਂ ਨੂੰ ਅਗਰ ਕੰਮ ਛੋਟਾ ਮੋਟਾ ਦਿੱਤਾ ਜਾਵੇ ਤਾਂ ਉਹਨਾਂ ਨੂੰ ਸਿਖਾ ਕੇ ਉਹ ਆਪਣਾ ਸਮਾਨ ਵੇਚਦੇ ਨੇ ਤਾਂ ਕਿ ਉਹ ਕੁਛ ਨਾ ਕੁਛ ਕਮਾ ਸਕਣ।
ਤੇ ਕਿੰਨੀ ਕੁ ਮੁਸ਼ਕਲਾਂ ਆਉਂਦੀਆਂ ਨੇ ਬੱਚਿਆਂ ਨੂੰ, ਕਿਉਂਕਿ ਇੱਕ ਹੈਂਡੀਕੈਪ ਲਾ ਲਈਏ ਆਪਾਂ ਬੱਚਾ, ਉਸ ਨੂੰ ਕਾਫੀ ਮੁਸ਼ਕਲਾਂ ਆ ਜਾਂਦੀਆਂ ਹੋਣੀਆਂ ਤੇ ਉਹਨਾਂ ਨੂੰ ਮੋਟੀਵੇਟ ਕੀਤਾ ਜਾਂਦਾ ਹੈ।
ਹਾਂਜੀ ਸਰ, ਮੁਸ਼ਕਲਾਂ ਤਾਂ ਆਉਂਦੀਆਂ ਨੇ ਕਿਉਂਕਿ ਆਪਾਂ ਆਮ ਇਨਸਾਨ ਤਾਂ ਤੇਜ਼ ਤੇਜ਼ ਕੰਮ ਕਰ ਸਕਦੇ ਹਾਂ, ਬਟ ਇਹ ਸਲੋਅ ਕੰਮ ਕਰਦੇ ਆ ਬਹੁਤ, ਤਾਂ ਇਹ ਹੌਲੀ ਹੌਲੀ ਕੰਮ ਕਰਦੇ ਨੇ। ਇਹਨਾਂ ਨੂੰ ਥੋੜ੍ਹਾ ਦੱਸਣਾ ਪੈਂਦਾ, ਗਾਈਡ ਵੀ ਪੂਰਾ ਕਰਨਾ ਪੈਂਦਾ ਵੈ, ਤਾਂ ਗਾਈਡੈਂਸ ਨਾਲ ਤੇ ਫਿਰ ਇਹ ਕੰਮ ਕਰ ਲੈਂਦੇ ਆ। ਹਾਂਜੀ। ਹਾਂਜੀ।
ਤੇ ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਇੱਥੇ ਐਕਸਪੋ ਦੇ ਵਿੱਚ ਸਟਾਲ ਲਗਾਇਆ ਤੇ ਜਿਹੜੇ ਲੋਕ ਵਿਜ਼ਿਟ ਕਰਨ ਆ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਇਹੀ ਕਵਾਂਗੇ ਕਿ ਵੀ ਤੁਸੀਂ ਇਹ ਐਗਜ਼ੀਬਿਸ਼ਨ ਦੇਖਣ ਆ ਰਹੇ ਹੋ ਹੈਗੇ ਹੋ ਤੇ ਇਸ ਸਟਾਲ 'ਤੇ ਵੀ ਜ਼ਰੂਰ ਆਓ। ਇਹ ਸਪੈਸ਼ਲ ਵਾਲਾ ਬੱਚਿਆਂ ਵੱਲੋਂ ਜੋ ਵੀ ਸਮਾਨ ਤਿਆਰ ਕੀਤਾ ਹੋਇਆ ਵੈ ਉਹ ਤੁਸੀਂ ਜ਼ਰੂਰ ਦੇਖੋ ਤੇ ਤੁਹਾਨੂੰ ਜੋ ਵੀ ਪਸੰਦ ਆਉਂਦਾ ਕੁਛ ਨਾ ਕੁਛ ਜ਼ਰੂਰ ਖਰੀਦੋ। ਇਹਨਾਂ ਬੱਚਿਆਂ ਦੀ ਸੇਵਾ ਵਿੱਚ ਆਪਣਾ ਹਿੱਸਾ ਪਾ ਸਕਦੇ ਹੋ ਤੁਸੀਂ ਕੁਛ ਵੀ ਖਰੀਦ ਕੇ। Thank you ਜੀ।
ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਏਕਜੋਤ ਜਿਹੜਾ ਵਿਕਲਾਂਗ ਬੱਚਿਆਂ ਦਾ ਸਕੂਲ ਹੈ, ਉਸ ਦੇ ਵੱਲੋਂ ਜਿਹੜੇ ਹੈਂਡੀਕੈਪ ਬੱਚੇ ਹੈ ਜਿਹੜੇ, ਉਹਨਾਂ ਦੇ ਹੁਨਰ ਦੇ ਨਾਲ ਜਿਹੜੀਆਂ ਨੇ ਇਹ ਚੀਜ਼ਾਂ ਤਿਆਰ ਕੀਤੀਆਂ ਗਈਆਂ ਨੇ ਤੇ ਉਹਨਾਂ ਦੇ ਵੱਲੋਂ ਇੱਥੇ ਸਟੋਲ ਲਗਾਇਆ ਗਿਆ ਹੈ। ਤੇ ਉਹਨਾਂ ਦਾ ਇੱਕੋ ਹੀ ਕਹਿਣਾ ਹੈ ਕਿ ਜਿਹੜੇ ਅਸੀਂ ਇਹਨਾਂ ਨੂੰ ਹੁਨਰਮੰਦ ਬਣਾ ਰਹੇ ਹਾਂ ਕਿ ਇਹਨਾਂ ਨੂੰ ਗਾਂਹ ਚੱਲ ਕੇ ਕੋਈ ਜ਼ਿੰਦਗੀ ਦੇ ਵਿੱਚ ਔਕੜ ਨਾ ਆਵੇ, ਨਾ ਮੁਸ਼ਕਲ ਆਵਣ ਜ਼ਿੰਦਗੀ ਦੇ ਵਿੱਚ, ਜੇ ਇਹ ਆਪਣਾ ਜਿਹੜਾ ਜੀਵਨ ਹੈ ਉਹ ਇੱਕ ਹੁਨਰਮੰਦ ਹੋ ਕੇ ਜੀ ਸਕਣ ਤੇ ਆਪਣੇ ਪੈਰਾਂ ਦੇ ਉੱਤੇ ਜਿਹੜਾ ਹੈ ਖੜ੍ਹ ਕੇ ਜਿਹੜਾ ਆਪਣਾ ਜ਼ਿੰਦਗੀ ਬਤੀਤ ਕਰ ਸਕਣ, ਆਪਣੇ ਪਰਿਵਾਰ ਨੂੰ ਖੁਸ਼ਹਾਲ ਰੱਖ ਸਕਣ। ਜੇ ਤੁਸੀਂ ਵੀ ਇਸ ਐਗਜ਼ੀਬਿਸ਼ਨ ਦਾ ਹਿੱਸਾ ਬਣ ਰਹੇ ਹੋ ਤਾਂ ਇਸ ਸਟੋਲ ਦੇ ਉੱਤੇ ਜ਼ਰੂਰ ਆ ਕੇ ਜਾਓ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News, Ludhiana.